ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ, ਸਮੁੱਚੀ ਪਾਰਟੀ ਵੱਲੋਂ ਤੇ ਸਾਡੇ ਵਕੀਲ ਹੈ ਲਖਨਪਾਲ ਜੀ, ਜੋ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ, ਅਤਲਾ ਸਾਹਿਬ ਜੋ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਹੈ, ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ, ਜੈ ਸਿੰਘ ਜੀ ਇਹ ਵੀ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਤੇ ਸਾਡੇ ਨਾਲ ਜਗਦੇਵ ਸਿੰਘ ਜੀ ਰਾਏਪੁਰ ਫੌਜੀ ਸਾਹਿਬ, ਇਹ ਵੀ ਸ- ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਇੱਕ ਵਫਦ ਮਿਲਣ ਗਏ ਸੀ। ਤੇ ਇਸ ਟਾਈਮ ਬਾਬਾ ਸਤਨਾਮ ਸਿੰਘ ਜੀ, ਜੋ ਸਾਡੇ ਧਾਰਮਿਕ ਵਿੰਗ ਦੇ ਪ੍ਰਧਾਨ ਹੈ, ਉਹ ਵੀ ਸਾਡੇ ਨਾਲ ਮੌਜੂਦ ਹੈ ਤੇ ਜਸਵੰਤ ਸਿੰਘ ਜੀ ਚੀਮਾ, ਜੋ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਉਹ ਵੀ ਸਾਡੇ ਨਾਲ ਮੌਜੂਦ ਹੈ। ਬੀਬੀ ਸ਼ਾਜੀਆ ਬੇਗਮ ਜੀ, ਜੋ ਸਾਡੇ ਸੀਨੀਅਰ ਆਗੂ ਨੇ ਬੀਬੀਆਂ ਦੇ, ਉਹ ਵੀ ਸਾਡੇ ਨਾਲ ਹਾਜ਼ਰ ਹੈ ਤੇ ਬਾਬਾ ਲੱਛਾ ਸਿੰਘ ਜੀ, ਨਿਹੰਗ ਸਿੰਘ ਤੇ ਅੰਮ੍ਰਿਤਪਾਲ ਸਿੰਘ ਜੀ। ਅੱਜ ਅਸੀਂ ਇੱਕ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਆਜ਼ਾਦ ਤੌਰ ਤੇ ਬਣੇ ਆ, ਉਹਨਾਂ ਦਾ ਬੁਨਿਆਦੀ ਤੇ ਜਮਹੂਰੀ ਹੱਕ ਹੈ ਕਿ ਜਿਹੜੀ ਉਹਨਾਂ ਤੇ ਐਨਐਸਏ ਲਾਈ ਸੀ ਗੈਰ ਕਾਨੂੰਨੀ ਢੰਗ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ, ਉਹ ਇੱਕ ਲੱਖ ਸਤਾਨਵੇਂ ਹਜ਼ਾਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜੇਲ੍ਹ ਵਿੱਚ ਰਹਿ ਕੇ ਨਾ ਉਹਨਾਂ ਨੇ ਪਿੰਡ ਦਾ ਪ੍ਰਚਾਰ ਆਪ ਆ ਕੇ ਕੀਤਾ, ਨਾ ਉਹਨਾਂ ਨੇ ਕਿਸੇ ਰੈਲੀ ਨੂੰ ਸੰਬੋਧਨ ਕੀਤਾ। ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ। ਪਹਿਲਾਂ ਗੈਰ ਕਾਨੂੰਨੀ ਕੰਮ ਸੀ, ਉਹਨੂੰ ਜੇਲ੍ਹ 'ਚ ਡੱਕਣਾ ਨਹੀਂ ਚਾਹੀਦਾ ਸੀ, ਉਹਨੂੰ ਚੋਣ ਪ੍ਰਚਾਰ ਲਈ ਮੌਕਾ ਦੇਣਾ ਚਾਹੀਦਾ ਸੀਗਾ। ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਉਹਨਾਂ ਨੂੰ ਤੁਰੰਤ ਆਪਣਾ ਰਿਹਾ ਕਰਕੇ ਉਹਨਾਂ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਦੀ ਸਹੁੰ ਚੁਕਾਉਣੀ ਚਾਹੀਦੀ ਸੀ। ਹੁਣ ਮੈਨੂੰ ਦੱਸੋ, ਰੱਬ ਦੇ ਘਰ ਦੇਰ ਤਾਂ ਹੈਗਾ, ਅੰਧੇਰ ਨਹੀਂ ਹੈ। ਅਸੀਂ ਕਹਿੰਦੇ ਸੀ ਕਿ ਉਹਦੇ ਤੇ ਗੈਰ ਕਾਨੂੰਨੀ ਕੇਸ ਪਾਇਆ ਹੈ ਤੇ ਜਮਹੂਰੀਅਤ ਦਾ ਕਤਲ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਰਲ ਕੇ, ਬੀਜੇਪੀ ਮਿਲ ਕੇ ਉਹਨਾਂ ਨੇ ਐਨਐਸਏ ਲਾਈ ਹੈ। ਐਨਐਸਏ ਪੰਜਾਬ ਦੇ ਚੀਫ ਮਿਨਿਸਟਰ ਦੇ ਮਿਲੇ ਤੋਂ ਬਗੈਰ ਲੱਗ ਹੀ ਨਹੀਂ ਸਕਦੀ ਗੀ। ਕੋਈ ਸਟੇਟ ਦੂਜੀ ਚ ਆ ਕੇ ਐਨਐਸਏ ਨਹੀਂ ਲਾ ਸਕਦਾ। ਤੇ ਫਿਰ ਨਾ ਅੰਮ੍ਰਿਤਪਾਲ ਦੇ ਘਰੋਂ ਨਾ ਬੰਬ ਫੜਿਆ ਗਿਆ ਸੀ, ਨਾ ਤੋਪ ਫੜੀ ਗਈ ਸੀ, ਨਾ ਉਹਦੇ ਕੋਲ ਪਰਮਾਣੂ ਫੜਿਆ ਗਿਆ ਸੀ। ਉਹਨੇ ਕਿਸੇ ਨੂੰ ਗੱਲ ਐਸੀ ਕੀਤੀ ਨਹੀਂ ਸੀ। ਉਹ ਨਸ਼ੇ ਛਡਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ। ਜੋ ਸਾਡੀ ਪਾਲਿਸੀ ਸੀ, ਗੁਰੂ ਗੋਬਿੰਦ ਸਿੰਘ ਦਾ ਸਾਨਾ ਮਾਨਵਤਾਵਾਦੀ ਸੋਚ ਦਿੱਤਾ ਸੀ, ਜਾਤ ਪਾਤ ਚੋਂ ਕੱਢਦਾ ਸੀ।
ਨਾ ਉਹਨੇ ਕਿਸੇ ਹਿੰਦੂ ਨੂੰ ਤੰਗ ਕੀਤਾ, ਨਾ ਮੁਸਲਮਾਨ ਨੂੰ ਤੰਗ ਕੀਤਾ, ਨਾ ਈਸਾਈ ਨੂੰ ਤੰਗ ਕੀਤਾ, ਉਹ ਕਿਸੇ ਨੇ ਤੰਗ ਹੀ ਨਹੀਂ ਕੀਤਾ। ਉਹਦੇ ਘਰੋਂ ਫੜੇ ਜ਼ਰੂਰ ਗਏ ਆ, ਪੰਜ ਕਕਾਰ ਫੜੇ ਗਏ ਆ, ਉਹ ਤਾਂ ਹਰੇਕ ਸਿੱਖ ਦੇ ਘਰੋਂ ਫੜੇ ਜਾਣੇ ਚਾਹੀਦੇ ਆ। ਜੇ ਕਕਾਰ ਪੰਜ ਰੱਖਣੇ, ਘਰ ਚੋਂ ਫੜੇ ਜਾਣਾ ਉਹ ਦੇਸ਼ ਧਰੋਹੀ ਹੈ, ਤਾਂ ਫੇਰ ਤਾਂ ਸਾਰੀ ਕੌਮ ਹੀ ਸਾਡੀ ਦੇਸ਼ ਧਰੋਹੀ ਤੁਸੀਂ ਮੰਨਦੇ ਹੋ, ਪਰ ਅਸੀਂ ਨਾ ਦੇਸ਼ ਧਰੋਹੀ ਹਾਂ, ਅਸੀਂ ਮਾਨਵਤਾਵਾਦੀ ਹਾਂ। ਅੱਜ ਸਾਬਤ ਹੋ ਗਿਆ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇੱਕ ਪਾਸੇ ਸਾਬਤ ਹੋ ਗਿਆ ਦਿੱਲੀ ਹਰ ਗਈ ਹੈ ਤੇ ਆਪਣਾ ਪੰਜਾਬ ਜਿੱਤ ਗਿਆ। ਇੱਕ ਪਾਸੇ ਐਨ ਐਸ ਏ ਲਾਉਣ ਵਾਲੇ, ਹਾਰਡਲਾਈਨ ਕਹਿਣ ਵਾਲੇ ਤੇ ਉਹਨੂੰ ਰੈਡੀਕਲ ਕਹਿਣ ਵਾਲੇ ਉਹ ਹਾਰ ਗਏ ਆ, ਇਸ ਕਰਕੇ ਇਹ ਜਿੱਤ ਗਿਆ। ਹੁਣ ਤੋਂ ਇਦੂੰ ਵੱਡਾ ਸਬੂਤ ਕੀ ਹੈ? ਜੇ ਕਿਤੇ ਸੰਜੇ ਸਿੰਘ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਤੇ ਉਹਨੂੰ ਆਪਣੇ ਆਪ ਸਹੁੰ ਚੁਕਾਈ ਜਾਂਦੀ ਹੈ, ਤੇ ਜੇ ਕੇਜਰੀਵਾਲ ਸਾਹਿਬ ਉਹ ਜੇਲ੍ਹ ਦੇ ਵਿੱਚ ਸੰਗੀਨ ਜ਼ੁਲਮਾਂ 'ਚ ਹੁੰਦੇ ਆ, ਉਹ ਨਾ ਤਾਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਿਹਾ, ਉਹ ਚੋਣ ਤਾਂ ਲੜ ਹੀ ਨਹੀਂ ਰਿਹਾ ਸੀਗਾ, ਉਹ ਆਪਦੇ ਪਾਰਟੀ ਪ੍ਰਚਾਰ ਕਰਨ ਲਈ ਉਹਨੂੰ ਸਮਾਂ ਦੇ ਦਿੱਤਾ, ਰਿਲੀਜ਼ ਕੀਤਾ, ਤੇ ਭਾਈ ਅੰਮ੍ਰਿਤਪਾਲ ਨੂੰ ਰਿਲੀਜ਼ ਕਿਉਂ ਨਹੀਂ ਕੀਤਾ ਜਿਹੜਾ ਚੋਣ ਲੜ ਰਿਹਾ ਸੀ? ਇਸ ਕਰਕੇ ਆਰਟੀਕਲ ਪਝੱਤਰ ਦੇ ਮੁਤਾਬਕ ਸਾਡਾ ਰਾਈਟ ਬਣਦਾ ਹੈ ਕਿ ਇਹ ਸਹੁੰ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਜਾਵੇ। ਇਹ ਸਾਡਾ ਜਮਹੂਰੀਅਤ ਹੱਕ ਹੈ। ਇਸ ਕਰਕੇ ਇਹ ਜਮਹੂਰੀਅਤ ਹੱਕ ਦਾ ਪੂਰਾ ਜਨਾਜ਼ਾ ਇੰਡੀਅਨ ਸਟੇਟ ਕਰ ਰਹੀ ਹੈ। ਜੇ ਦੂਜੇ ਪਾਸੇ ਵੇਖੋ, ਜੇ ਅਰੁਣ ਜੇਤਲੀ ਜੋ ਨਹੀਂ ਰਹੇ, ਉਹ ਉਸ ਅੰਮ੍ਰਿਤਸਰ ਤੋਂ ਹਾਰ ਜਾਂਦੇ ਹੈ ਤੇ ਉਹਨੂੰ ਖਜ਼ਾਨਾ ਵਜ਼ੀਰ ਬਣਾ ਦਿੱਤਾ ਜਾਂਦਾ। ਇਹ ਕਿਹੜੇ ਕਾਨੂੰਨ ਦੀ ਗੱਲ ਹੈ? ਇੱਕ ਚੁਣਿਆ ਹੋਇਆ ਐਮਪੀ, ਉਹਨੂੰ ਸਹੁੰ ਚੱਕਣ ਦਾ ਮੌਕਾ ਨਹੀਂ ਦਿੱਤਾ। ਇੱਕ ਰਵਨੀਤ ਬਿੱਟੂ ਉਹ ਲੁਧਿਆਣੇ ਤੋਂ ਚੋਣ ਹਾਰ ਜਾਂਦਾ ਹੈ, ਉਹ ਮੈਂਬਰ ਪਾਰਲੀਮੈਂਟ ਰਹਿੰਦਾ ਨਹੀਂ, ਤੇ ਉਹ ਹਿੱਕ ਦੇ ਜ਼ੋਰ ਤੇ ਪੰਜਾਬ ਨੂੰ ਚਿੜਾਉਣ ਲਈ, ਸਿੱਖ ਕੌਮ ਨੂੰ ਚਿੜਾਉਣ ਲਈ, ਸਾਡੇ ਪੰਜਾਬ ਦੇ ਜਿੰਨੇ ਵੱਸਦੇ ਲੋਕ ਹੈ, ਤੇ ਜੇ ਰਵਨੀਤ ਬਿੱਟੂ ਨੂੰ ਹਰਾਇਆ ਹੈ, ਉੱਥੋਂ ਦੇ ਸਾਰੇ ਲੋਕਾਂ ਨੇ ਹਰਾਇਆ, ਹਿੰਦੂਆਂ ਨੇ ਵੀ ਹਰਾਇਆ, ਮੁਸਲਮਾਨਾਂ ਨੇ ਵੀ ਹਰਾਇਆ, ਈਸਾਈਆਂ ਨੇ ਵੀ ਹਰਾਇਆ, ਪੰਜਾਬ ਦੇ ਸਾਰੇ ਲੁਧਿਆਣੇ ਸਾਰੇ ਲੋਕ ਉਹਨਾਂ ਨੇ ਹਰਾਇਆ, ਤੇ ਉਹਨੂੰ ਵਜ਼ੀਰ ਬਣਾ ਦੇਣਾ। ਇੱਕ ਹਰਿਆ ਬੰਦਾ ਵਜ਼ੀਰ ਬਣ ਸਕਦਾ, ਸਹੁੰ ਚੱਕ ਸਕਦਾ, ਕਿ ਜਿੱਤਿਆ ਬੰਦਾ ਕਿਉਂ ਨਹੀਂ ਚੱਕ ਸਕਦਾ? ਇਸ ਕਰਕੇ ਸਾਡੀ ਮੰਗ ਹੈ ਕਿ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਬੰਦੀ ਸਿੰਘ ਜਿਹੜੇ ਬੱਤੀ ਬੱਤੀ ਸਾਲ ਤੋਂ ਬੈਠੇ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਜੇ ਅਠਾਰਾਂ ਤਰੀਕ ਤੱਕ ਸਹੁੰ ਸਮਾਗਮ ਵਿੱਚ ਨਾ ਸ਼ਾਮਲ ਕੀਤਾ ਗਿਆ ਤੇ ਸਾਡੀ ਪਾਰਟੀ ਪੰਥ ਦੇ ਆਗੂ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਮਿਲਾਂਗੇ, ਕਿਉਂਕਿ ਇਹਨਾਂ ਨੇ ਦੋਨਾਂ ਨੇ ਰਲ ਕੇ ਗੇਮ ਖੇਡ ਕੇ ਅੰਮ੍ਰਿਤਪਾਲ ਨੂੰ ਅੰਦਰ ਕੀਤਾ। ਇਹ ਸਾਡੀ ਗੱਲ ਸੀ। ਅਸੀਂ ਇੰਡੀਆ ਦੇ ਰਾਸ਼ਟਰਪਤੀ ਨੂੰ ਮਿਲ ਕੇ ਆਏ ਹਾਂ, ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ। ਉਹਨਾਂ ਦੇ ਨੁਮਾਇੰਦੇ ਸੀਗੇ, ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ ਸੁਣੀ ਹੈ, ਤੇ ਕਿਉਂਕਿ ਸਾਡਾ ਹੱਕ ਸੀ, ਉਹ ਬੁਨਿਆਦੀ ਸੀ, ਅਸੀਂ ਕੋਈ ਭੀਖ ਮੰਗਣ ਗਏ ਸੀ। ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ, ਜਿਵੇਂ ਕਿ ਆਰਟੀਕਲ ਚੌਦਾਂ, ਉੱਨੀ, ਇੱਕੀ ਦੇ ਮੁਤਾਬਕ ਅਸੀਂ ਬਰਾਬਰ ਹਾਂ, ਫਰੀਡਮ ਆਫ ਸਪੀਚ ਆ, ਫਰੀਡਮ ਆਫ ਐਕਸਪ੍ਰੈਸ਼ਨ ਹੈ। ਇਸ ਕਰਕੇ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਚੋਣ ਲੜਿਆ ਸੀ ਤੇ ਇਹਨਾਂ ਨੇ ਜਮਹੂਰੀਅਤ ਦਾ ਕਤਲ ਕਰਤਾ, ਨਹੀਂ ਤਾਂ ਅਗਲੇ ਦਿਨ ਹੀ ਉਹਨੂੰ ਰਿਹਾ ਕਰ ਦੇਣਾ ਉਹਨਾਂ ਦਾ ਬੁਨਿਆਦੀ ਹੱਕ ਸੀਗਾ। ਤੇ ਦੂਜੇ ਪਾਸੇ ਕਹਿਣਾ, ਇੱਕ ਮੁਸਲਮਾਨ ਕੌਮ ਦਾ ਆਗੂ ਜਿਹੜਾ ਰਸ਼ੀਦ, ਇੰਜੀਨੀਅਰ ਰਸ਼ੀਦ ਆ, ਉਹ ਮੈਂਬਰ ਆਫ ਪਾਰਲੀਮੈਂਟ ਬਣਿਆ, ਤੇ ਭਾਈ ਉਹ ਪਹਿਲਾਂ ਐਮ ਐਲ ਏ ਸੀ, ਸਾਡਾ ਵਧੀਆ ਮਿੱਤਰ ਸੀ, ਬੜਾ ਇਮਾਨਦਾਰ ਬੰਦਾ, ਬੜਾ ਸਾਊ ਬੰਦਾ, ਉਹ ਵੀ ਜੇਲ੍ਹ ਚੋਂ ਬਿਠਿਆ, ਉਹਨੂੰ ਵੀ ਸਹੁੰ ਚੁਕਾਉਣੀ ਚਾਹੀਦੀ ਹੈ।
ਕਾਨੂੰਨੀ ਚਾਰਾਜੋਈ ਕੀ ਕੀਤੀ ਗਈ ਹੈ ਹੁਣ ਤੱਕ ਤੁਹਾਡੇ ਵੱਲੋਂ ਇਹ ਸਾਰੇ ਮਸਲੇ?
ਕਾਨੂੰਨੀ ਚਾਰਾਜੋਈ ਜਿਹੜੀ ਸਭ ਤੋਂ ਵੱਡੀ ਹੈ, ਜਿਹੜੀ ਕਾਨੂੰਨ ਬਣਾਉਂਦੀ ਹੈ ਇੰਡੀਆ ਦੀ ਪਾਰਲੀਮੈਂਟ, ਤੇ ਜਿੱਥੇ ਕਾਨੂੰਨ ਬਣਦੇ ਆ, ਕਾਨੂੰਨ ਘਾੜੇ ਬੈਠਦੇ ਆ। ਅੱਜ ਕਾਨੂੰਨ ਤੇ ਬੈਠਣ ਵਾਲੇ ਕਾਨੂੰਨ ਘਾੜੇ ਅੱਜ ਜ਼ਾਲਮ ਬਣੇ ਬੈਠੇ ਆ। ਉਹ ਅੱਤਵਾਦ ਫੈਲਾ ਰਹੇ ਆ, ਉਹ ਰੈਡੀਕਲ ਰਵੱਈਆ ਅਪਣਾ ਰਹੇ ਆ, ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਤੇ ਜਦੋਂ ਕਾਨੂੰਨ ਦੀ ਵੱਡੀ ਜਿਹੜੀ ਚੋਣ ਹੈ, ਉਹ ਪਾਰਲੀਮੈਂਟ ਦੀ ਚੋਣ ਅੰਮ੍ਰਿਤਪਾਲ ਜਿੱਤ ਹੀ ਗਿਆ, ਤੇ ਇਦੋਂ ਮਗਰੀ ਗੱਲ ਤਾਂ ਕੋਈ ਰਹਿ ਨਹੀਂ ਜਾਂਦੀ। ਕਾਨੂੰਨ ਦੇ ਜਿੱਥੇ ਕਾਨੂੰਨ ਬਣਦੇ ਆ, ਜਿੱਥੇ ਕਾਨੂੰਨ ਘਾੜੇ ਆ, ਉਹ ਚੋਣ ਤੋਂ ਜਿੱਤ ਗਿਆ। ਇਸ ਕਰਕੇ ਉਹ ਕਾਨੂੰਨ ਦੇ ਰਾਖੇ ਕਾਨੂੰਨ ਨੂੰ ਆਪ ਨਹੀਂ ਮੰਨ ਰਹੇ। ਤੇ ਇਹ ਭਾਈ ਅੰਮ੍ਰਿਤਪਾਲ ਤੇ ਅਸੀਂ ਸਾਰੇ ਕਾਨੂੰਨ ਨੂੰ ਮੰਨਣ ਵਾਲੇ ਬੰਦੇ, ਤੇ ਅਸੀਂ ਪੰਜਾਬ ਦੇ ਵਿੱਚ ਪੀਸ ਚਾਹੁੰਨਾ ਚਾਹੁੰਦੇ ਹਾਂ। ਇੱਕ ਮੈਂ ਤੁਹਾਨੂੰ ਕਹਿਣਾ, ਇਹ ਜਿਹੜੇ ਲੀਡਰ ਹੈ, ਨਾ ਇਹ ਪੰਥ ਦਾ ਕੰਮ ਕਰਦੇ ਆ, ਨਾ ਪੰਜਾਬ ਦਾ ਕਰਦੇ ਆ, ਨਾ ਵਪਾਰੀਆਂ ਦੀ ਗੱਲ ਸੁਣਦੇ ਆ, ਨਾ ਮਜ਼ਦੂਰਾਂ ਦੀ ਗੱਲ ਸੁਣਦੇ ਆ, ਨਾ ਆਪਣੀ ਕੌਮ ਦੀ ਗੱਲ ਸੁਣਦੇ ਆ, ਨਾ ਸੋਸ਼ਲ ਮੀਡੀਆ ਤੇ ਜ਼ੁਲਮ ਹੋਈ ਜਾਂਦਾ ਉਹਨਾਂ ਤੇ ਨੈੱਟ ਬੰਦ ਕਰ, ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ, ਡੈਮੋਕ੍ਰੇਸੀ ਦੇ ਪਿੱਲਰ ਦੇ ਉੱਤੇ ਬਹੁਤ ਵੱਡਾ ਧੱਬਾ ਲਾ ਦਿੱਤਾ ਜਾਂਦਾ। ਜੇ ਭਾਈ ਇਹ ਤੁਹਾਡੇ ਚੈਨਲ ਬੰਦ ਕਰ ਦਿੰਦੇ ਆ, ਵੈਬਸਾਈਟਾਂ ਤੁਹਾਡੀਆਂ ਬੰਦ ਕਰ ਦਿੰਦੇ ਆ, ਤੇ ਫਿਰ ਇਹ ਜਮਹੂਰੀਅਤ ਦਾ ਕਤਲ ਕਰਨਾ ਕੌਣ ਵਾਲੇ ਆ? ਉਹੀ ਪਾਰਲੀਮੈਂਟ ਜਿਹੜੇ ਕਾਨੂੰਨ ਬਣਾਉਂਦੀ ਹੈ। ਤੇ ਫਿਰ ਮੈਂ ਅੱਜ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਅੱਜ ਸਾਰੀ ਦੁਨੀਆ ਵੇਖੇ, ਇਹ ਆਵਾਜ਼ ਅਮਰੀਕਾ, ਕੈਨੇਡਾ, ਜਰਮਨ, ਫਰਾਂਸ ਦੇ ਵਿੱਚ ਉੱਠ ਰਹੀ ਹੈ ਤੇ ਇਹ ਆਵਾਜ਼ ਬਹੁਤ ਵੱਡੀ ਉੱਠੂਗੀ। ਤੇ ਇਸ ਕਰਕੇ ਇੰਡੀਆ ਦਾ ਅੱਜ ਬਿਲਕੁਲ ਜਮਹੂਰੀਅਤ ਦਾ ਜਨਾਜ਼ਾ ਨਿਕਲ ਗਿਆ, ਜਿਹੜੇ ਅੰਮ੍ਰਿਤਪਾਲ ਨੂੰ ਉਹ ਰਿਹਾ ਨਹੀਂ ਕਰ ਸਕਦੇ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਅਠਾਰਾਂ ਤਰੀਕ ਤੱਕ ਅਹ, ਵੀ ਸਹੁੰ ਨਹੀਂ ਚੁਕਾਈ ਗਈ ਤੇ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਮਿਲੋਗੇ?
ਹਾਂ ਹਾਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਾਂਗੇ।
ਉਸ ਤੋਂ ਪਹਿਲਾਂ ਕਿਉਂ ਉਸ ਤੋਂ ਪਹਿਲਾਂ ਹੀ ਤੁਸੀਂ ਜਿਹੜਾ ਹੈਗਾ ਐਫਰਟ ਕਿਉਂ ਨਹੀਂ ਕਰਦੇ ਹੈਗੇ?
ਅਸੀਂ ਉਸ ਤੋਂ ਵੱਡੀ ਜਗ੍ਹਾ ਤੇ ਰਾਸ਼ਟਰਪਤੀ ਨੂੰ ਮਿਲ ਆਏ ਹਾਂ, ਤੇ ਫਿਰ ਉਹਦੀ ਤੁਕ ਨਹੀਂ ਰਹਿ ਜਾਂਦੀ ਕਿ ਵੀ ਰਾਸ਼ਟਰਪਤੀ ਇਸ ਤੇ ਨੋਟਿਸ ਲੈਂਦੇ ਆ ਕਿ ਨਹੀਂ ਲੈਂਦੇ। ਤੇ ਇਸ ਕਰਕੇ ਉਸ ਤੋਂ ਬਾਅਦ, ਕਿਉਂਕਿ ਇਹਨਾਂ ਨੇ ਦੋਨਾਂ ਨੇ ਮਿਲ ਕੇ ਗੇਮ ਖੇਡੀ ਆ, ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਉਹਨਾਂ ਨੂੰ ਮਿਲ ਕੇ ਆਪਦੀ ਗੱਲ ਰੱਖਾਂਗੇ।
ਅੱਛਾ, ਤੁਸੀਂ ਰਾਸ਼ਟਰਪਤੀ ਦਾ ਤੁਹਾਡਾ ਵਫਦ ਮਿਲ ਕੇ ਆਇਆ ਹੈਗਾ ਤੇ ਕੀ ਗੱਲਬਾਤ ਦੀ ਜਿਹੜੇ ਉੱਥੇ ਦੇ ਬੰਦੇ ਮਿਲੇ?
ਹਾਂਜੀ, ਉਹਦੇ 'ਚ ਗੱਲਬਾਤ ਆ ਵੀ ਸਾਡਾ ਰਾਈਟ ਹੈਗਾ, ਆਰਟੀਕਲ ਪਝੱਤਰ ਦੇ ਤਹਿਤ ਸਾਡਾ ਰਾਈਟ ਬਣਦਾ। ਤੇ ਅਸੀਂ ਕਿਹਾ ਜੇ ਰਵਨੀਤ ਬਿੱਟੂ ਤੇ ਹੋਰ ਸਾਰੇ ਸਹੁੰ ਚੱਕ ਸਕਦੇ ਆ, ਜੇ ਆਰਟੀਕਲ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਬਰਾਬਰਤਾ ਹੈ, ਤੇ ਇਸ ਕਰਕੇ ਉਹਦੇ ਤੇ ਕੋਈ ਇਲਜ਼ਾਮ ਹੀ ਨਹੀਂ ਬਣਦਾ, ਤੇ ਇਸ ਕਰਕੇ ਗੈਰ ਕਾਨੂੰਨੀ ਉਹਦੇ ਤੇ ਜ਼ੁਲਮ ਕਰਕੇ ਉਹਨੂੰ ਅੰਦਰ ਰੱਖਿਆ ਹੋਇਆ। ਤੇ ਉਹਨਾਂ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣ ਲਈ ਹੈ ਤੇ ਮੈਮੋਰੰਡਮ ਸਾਨੂੰ ਲੈ ਕੇ ਰਿਸੀਵ ਕਰਕੇ ਇੱਕ ਕਾਪੀ ਇੰਗਲਿਸ਼ ਦੀ ਤੇ ਇੱਕ ਪੰਜਾਬੀ ਦੀ ਸਾਨੂੰ ਦੇ ਦਿੱਤੀ ਹੈ।
ਲੱਗਦਾ ਤੁਹਾਨੂੰ ਵੀ ਕੁਛ ਅਮਲ ਕਰਨਗੇ ਜੀ?
ਕਿਉਂ ਨਾ ਕਰਨਗੇ, ਅਮਲ ਕਰਨਾ ਹੀ ਪੈਣਾ। ਸੱਚ ਸੱਚ ਰਹਿੰਦਾ, ਝੂਠ ਝੂਠ ਰਹਿੰਦਾ।
ਖੰਡੋਰ ਸਾਹਿਬ, ਪ੍ਰਸ਼ਾਸਨ ਦੀ ਗੱਲ ਕਰੀਏ, ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈਗਾ ਅੰਮ੍ਰਿਤਪਾਲ ਦੀ ਰਿਹਾਈ ਸੰਬੰਧੀ ਪਹਿਲਾਂ ਕਾਗਜ਼ ਪੱਤਰ ਤਿਆਰ ਕੀਤੇ ਜਾਣੇ, ਵੀ ਉਹਨਾਂ ਨਾਲ ਗੱਲਬਾਤ ਹੋਈ ਕਿਸੇ ਤਰ੍ਹਾਂ?
ਵੇਖੋ, ਸਾਡਾ ਡਿਊਟੀ ਬਣਦੀ ਆ ਕਿ ਸਾਡਾ ਮੈਂਬਰ ਆਫ ਪਾਰਲੀਮੈਂਟ, ਜੇ ਅਸੀਂ ਇਹ ਇਹ ਕਹੀਏ ਪਰਿਵਾਰ ਨੂੰ ਕਿ ਅਸੀਂ ਤੁਹਾਡੇ ਲਈ ਆਹ ਕਰ ਲਏ, ਅਸੀਂ ਆਹ ਕਰ ਲਏ, ਛੋਟੀਆਂ ਗੱਲਾਂ ਹੁੰਦੀਆਂ।
ਉਹਨਾਂ ਨੇ ਆਪਣਾ ਕੌਮ ਤੇ ਪੰਜਾਬ ਲਈ ਜਿਹੜਾ ਕੰਮ ਕੀਤਾ, ਸਾਡੀ ਆਪਣੀ ਡਿਊਟੀ ਹੈ ਆਪ ਮੁਹਾਰੇ ਹੀ ਇਹ ਸਾਰਿਆਂ ਨੂੰ ਇਸ ਮੰਗ ਨੂੰ ਉਠਾਉਣਾ ਚਾਹੀਦਾ। ਹੁਣ ਅਮਰੀਕਾ, ਕੈਨੇਡਾ, ਜਰਮਨ, ਫਰਾਂਸ ਦੇ ਵਿੱਚ ਸਾਡਾ ਜਸਪ੍ਰੀਤ ਸਿੰਘ ਵਕੀਲ ਆ ਤੇ ਹੋਰ ਹਿਊਮਨ ਰਾਈਟਸ ਜਥੇਬੰਦੀਆਂ ਉਠਾ ਰਹੀਆਂ, ਤੇ ਭਾਈ ਸਰਬਜੀਤ ਸਿੰਘ ਜਿਨ੍ਹਾਂ ਨੂੰ ਬਹੁਤ ਵੱਡੀ ਬਹੁਮਤ ਦੇ ਨਾਲ ਜਿਤਾ ਕੇ ਉਹਨੂੰ ਪਾ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ, ਤੇ ਫਿਰ ਭਾਈ ਉਹਨਾਂ ਨੇ ਆਵਾਜ਼ ਉਠਾਤੀ ਤੇ ਸਾਡਾ ਵੈਸੇ ਡਿਊਟੀ ਬਣਦੀ ਹੈ, ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ।
ਧੰਨਵਾਦ। ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ?
ਹਾਂਜੀ, ਮੈਂ ਲਖਵਿੰਦਰ ਸਿੰਘ ਲਖਨਪਾਲ ਐਡਵੋਕੇਟ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਅਸੀਂ ਰਾਸ਼ਟਰਪਤੀ ਸਾਹਿਬ ਨੂੰ ਮਿਲੇ ਸਰਦਾਰ ਜਸਕਰਨ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਦੀ ਅਗਵਾਈ ਦੇ ਵਿੱਚ, ਰਾਸ਼ਟਰਪਤੀ ਨੂੰ ਮਿਲਣ ਦਾ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਸੀ ਵੀ ਕਾਨੂੰਨੀ ਚਾਰਜ ਵੀ ਕਰ ਰਹੇ ਹਾਂ, ਕਿਉਂਕਿ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਆ ਉਹ ਵਿਦ ਦੀ ਸਿਫਾਰਸ਼ ਆਫ the state government ਫਿਰ ਫਿਰ ਸੈਂਟਰ ਗੌਰਮੈਂਟ ਉਹਨੂੰ ਲਾਉਂਦੀ ਹੈਗੀ। ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ, ਉਹਦੇ ਵਿੱਚ ਦੋਨੇ ਸਰਕਾਰਾਂ ਦੀ ਪੂਰੀ ਮਿਲੀ ਭੁਗਤ ਹੁੰਦੀ ਹੈ। ਪੰਜਾਬ ਦੀ ਗੌਰਮੈਂਟ ਨੇ ਸਿਰਫ ਸ- ਜਿਹੜਾ ਕੇਸ ਬਣਦਾ ਸੀ ਭਾਈ ਸਾਹਿਬ ਉੱਤੇ, ਸਿਰਫ ਸੱਤ ਇਕਵੰਜਾ ਦਾ ਕੇਸ ਬਣਦਾ ਸੀਗਾ। ਪੰਜਾਬ ਸਰਕਾਰ ਨੇ ਸਿਫਾਰਸ਼ ਕੀਤੀ ਤੇ ਸੈਂਟਰ ਗੌਰਮੈਂਟ ਨੇ, ਉਹ ਚਾਹੁੰਦੀ ਸੀ ਵੀ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਇੱਕ ਉਹ ਇਨਸਾਨ ਜੋ ਨਸ਼ਿਆਂ ਦੇ ਖਿਲਾਫ ਸਿੱਖੀ ਦਾ ਪ੍ਰਚਾਰ ਕਰ ਰਿਹਾ, ਸ- ਜੋ ਸਿੱਖੀ ਤੋਂ ਟੁੱਟੇ ਹੋਏ ਬੰਦੇ ਨੇ ਜਾਂ ਭਟਕ ਗਏ ਨੇ, ਉਹਨਾਂ ਨੂੰ ਦੁਬਾਰਾ ਸਿੱਖੀ ਦੇ ਰਾਹ ਤੇ ਲੈ ਕੇ ਆ ਰਹੇ ਨੇ। ਜਿਹੜੇ ਸ- ਸਾਡੇ ਵਰਗੇ ਜਿਹੜੇ ਸਹਿਜਧਾਰੀ ਸਿੱਖ ਨੇ, ਉਹਨਾਂ ਨੂੰ ਅੰਮ੍ਰਿਤਪਾਨ ਛਕਾ ਰਹੇ ਨੇ। ਉਹਨਾਂ ਦਾ ਇਹ ਇਹ ਜੁਰਮ ਸੀਗਾ। ਇਹ ਪੰਜਾਬ ਗੌਰਮੈਂਟ ਨੂੰ, ਅ, ਮੁੱਖ ਮੰਤਰੀ ਪੰਜਾਬ ਨੂੰ ਪਸੰਦ ਨਹੀਂ ਸੀ, ਬੀਜੇਪੀ ਗੌਰਮੈਂਟ ਨੂੰ ਪਸੰਦ ਨਹੀਂ ਸੀ, ਤਾਂ ਉਹਨਾਂ ਤੇ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਗਿਆ। ਉਸ ਤੋਂ ਬਾਅਦ ਵੱਡੀ ਗੱਲ ਇਹ ਹੋਈ, ਨੈਸ਼ਨਲ ਸਿਕਿਉਰਿਟੀ ਐਕਟ ਜਦੋਂ ਬਣਦਾ ਤਾਂ ਵਿਦਇਨ ਥ੍ਰੀ ਵੀਕ, ਤਿੰਨ ਹਫ਼ਤਿਆਂ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਵਿੱਚ ਇੱਕ ਐਡਵਾਈਜ਼ਰੀ ਕਮੇਟੀ ਬਣਦੀ ਹੁੰਦੀ ਆ। ਉਹਨੇ ਦੱਸਣਾ ਹੁੰਦਾ ਹੈਗਾ ਵੀ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਅਸੀਂ ਮੇਡ ਆਊਟ ਕੀਤਾ ਹੈਗਾ, ਉਹਦਾ ਖਤਰਾ ਕੀ ਹੈਗਾ। ਜਿਹੜਾ ਭਾਈ ਸਾਹਿਬ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਸੀਗਾ, ਉਹਦਾ ਸਾਡੇ ਦੇਸ਼ ਨੂੰ ਕੀ ਖਤਰਾ ਸੀ? ਅੱਜ ਤੱਕ ਉਹਦੀ ਰਿਪੋਰਟ ਪੇਸ਼ ਨਹੀਂ ਕਰ ਸਕੇ। It means ਉਹ ਫੇਲੀਅਰ ਹੋ ਗਏ। ਜੇ ਤ- ਤਿੰਨ ਵੀਕਸ ਤੋਂ ਲੈ ਕੇ ਤਿੰਨ ਮੰਥ ਦੇ ਵਿੱਚ ਉਹ ਰਿਪੋਰਟ ਨਹੀਂ ਪੇਸ਼ ਕਰਦੇ ਤਾਂ ਆਲਰੇਡੀ ਹੀ ਉਹਨੂੰ ਉਹ ਵਿਕੇਟ ਹੋ ਜਾਣਾ ਸੀਗਾ। ਤਾਂ ਇਹ ਜਿਹੜੇ ਜਿੰਨਾ ਕਾਨੂੰਨ ਲਗਾਇਆ ਗਿਆ ਗਾ, ਕਾਨੂੰਨ ਦੀ ਪਾਲਣਾ ਭਾਈ ਸਾਹਿਬ ਨਹੀਂ, ਇਹ ਸਾਡੀ ਜਿਹੜੇ ਗੌ ਸਰਕਾਰਾਂ ਨੇ ਉਹ ਨਹੀਂ ਕਰ ਰਹੀਆਂ। ਇਹ ਸਾਰੀਆਂ ਗੱਲਾਂ ਅਸੀਂ ਰਾਸ਼ਟਰਪਤੀ ਜੀ ਦੇ ਧਿਆਨ 'ਚ ਲਿਆਂਦੀਆਂ ਗਈਆਂ ਨੇ। ਅ, ਸਾਨੂੰ ਪੂਰੀ ਹੋਪ ਆ, ਪੂਰੀ ਉਮੀਦ ਆ ਵੀ ਜਿਵੇਂ ਹੋਰ ਪਾਰਲੀਮੈਂਟ ਸਾਰੇ ਸਹੁੰ ਚੱਕਣਗੇ, ਭਾਈ ਸਾਹਿਬ ਵੀ ਸਹੁੰ ਚੱਕਣਗੇ। ਜੇ ਨਹੀਂ ਚੱਕਦੇ ਜਾਂ ਕੋਈ ਅਜਿਹੀ ਆਉਂਦੀ ਆ ਤਾਂ ਭਵਿੱਖ ਦੇ ਵਿੱਚ ਅ, ਜ- ਸਾਡੇ ਸਰਦਾਰ ਜੀ ਨੇ ਕਿਹਾ ਵੀ ਸੀਐਮ ਸਾਹਿਬ ਨੂੰ ਤਾਂ ਇੱਕ ਵਾਰੀ ਮਿਲਾਂਗੇ, ਬਾਕੀ ਜੋ ਵੀ ਪ੍ਰੋਗਰਾਮ ਹੋਊਗਾ ਉਹ ਪਰਿਵਾਰ ਨਾਲ ਮਿਲ ਕੇ, ਭਾਈ ਸਾਹਿਬ ਨਾਲ ਮਿਲ ਕੇ ਜਿਵੇਂ ਵੀ ਹੋਊਗਾ, ਅੰਮ੍ਰਿਤਪਾਲ ਜੀ ਦੇ ਵਾਸਤੇ ਕੀਤਾ ਜਾਊਗਾ।
ਅੱਛਾ ਵਕੀਲ ਸਾਹਿਬ, ਤੁਸੀਂ ਕਦੋਂ ਰਾਸ਼ਟਰਪਤੀ ਕੋਲ ਗਏ ਸੀ? ਕਿੰਨੇ ਬੰਦੇ ਸੀ ਟੋਟਲ?